ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਹਾਂਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਮਿਕਸ ਮੈਚ ਜੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਮੈਨੂੰ WhatsApp ਤੇ ਕਰ ਸਕਦੇ ਹੋਗੇ। ਜਿਹੜਾ ਮੈਂ ਪਾਇਆ ਹੋਇਆ ਸੂਟ, ਆਪਾਂ ਜਿਹੜੀ ਜਾਰਜਟ ਦਿਖਾਈ ਸੀ ਡਬਲ ਟੋਨ, ਉਹ ਤੇ ਕਰਵਾਇਆ ਹੈਗਾ ਆਪਾਂ ਵਰਕ। ਇਹਦੇ ਨਾਲ ਮੈਂ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਰੱਖਿਆ। ਇਸ ਤਰ੍ਹਾਂ ਮੈਂ ਪਿੰਕ ਕਲਰ ਦੀ ਇਹ ਤੇ ਲੇਸ ਲਗਵਾਈ ਹੈਗੀ ਤੇ ਇੱਦਾਂ ਆਪਾਂ ਨੈਕ ਦਾ ਡਿਜ਼ਾਈਨ ਰੱਖਿਆ ਹੈਗਾ ਤੇ ਘੇਰੇ ਤੇ ਵੀ ਆਪਾਂ ਵਰਕ ਕਰਾਇਆ ਹੈਗਾ। ਇਸ ਤਰ੍ਹਾਂ ਤੁਸੀਂ ਦੇਖੋ, ਇਹ ਸਾਰਾ ਘੇਰੇ ਦਾ ਕੰਮ ਹੋਇਆ ਹੋਇਆ। ਜਿਹੜੀ ਵੀ ਭੈਣ ਕਰਵਾਉਣਾ ਚਾਹੁੰਦੀ ਹੈ, ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ ਮਤਲਬ ਇਹ ਸਟੱਫ ਦੇ ਵਿੱਚ, ਤਾਂ ਤੁਸੀਂ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਜ਼ੀਰੋ ਟਾਂਕੇ ਤੇ ਵਰਕ ਹੋਇਆ ਹੋਇਆ ਹੈਗਾ ਸਾਰਾ। ਤੇ ਆਪਣਾ ਫਾਸਟਲੀ ਆਰਡਰ ਦੇ ਕੇ ਤੁਸੀਂ ਨੇ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਜ਼ਿਆਦਾ ਲੰਬੀ ਵੀਡੀਓ ਨਾ ਲੈ ਕੇ ਜਾਈਏ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹੈਗੀ। ਮਿਕਸ ਮੈਚ ਜੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਇਹ ਵਾਲਾ ਹੈਗਾ, ਫੁੱਲ ਚਿਨੌਨ ਸ਼ਿਫੋਨ ਦੇ ਉੱਪਰ ਸੂਟ ਹੈਗਾ, ਚਿਨੌਨ ਸ਼ਿਫੋਨ ਦਾ ਸੂਟ ਹੈਗਾ। ਇਸ ਤਰ੍ਹਾਂ ਦੇਖੋ, ਇਹ ਪ੍ਰਿੰਟ ਹੋਇਆ ਹੋਇਆ ਹੈਗਾ। ਇਹ ਵਾਲਾ ਹੈਗਾ ਜਿਹੜਾ ਇਹ ਸ਼ਰਟ ਹੈਗੀ ਇਹ ਵਾਲੀ, ਦੇਖੋ ਜੀ, ਦੇਖੋ ਇਸ ਤਰ੍ਹਾਂ ਇਹ ਸ਼ਰਟ ਬਣੀ ਹੋਈ ਹੈਗੀ ਤੇ ਨਾਲ ਹੈਗੀ ਇਹ ਬਾਟਮ ਹੈਗੀ। ਬਾਟਮ ਤੇ ਵਰਕ ਵਗੈਰਾ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਉਹ ਬਣਿਆ ਹੋਇਆ। ਟੀਸਟਾ ਦੀ ਕਲੈਕਸ਼ਨ ਹੈਗੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਣਾ ਸਕਰੀਨਸ਼ਾਟ ਮੈਨੂੰ WhatsApp ਤੇ ਕਰ ਦਿਓ ਤੇ ਟੀਸਟਾ ਦੀ ਕਲੈਕਸ਼ਨ ਰਹੇਗੀ। ਲਓ ਜੀ, ਤੁਹਾਨੂੰ ਮੈਂ ਇੱਕ ਵਾਰ ਸਟੈਂਪ ਦਿਖਾ ਦਿੰਨੀ ਹੈਗੀ। ਇਸ ਤਰ੍ਹਾਂ ਦੇਖੋ ਜੀ, ਇਹਦੇ ਨਾਲ ਦੇ ਮੈਂ ਕਾਫੀ ਜ਼ਿਆਦਾ ਸੂਟ ਸੇਲ ਕੀਤੇ ਨੇਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਆਪਣਾ ਫਟਾਫਟ ਤੁਸੀਂ ਇਹ ਜਿਹੜੇ ਸੂਟਾਂ ਦੇ ਆਰਡਰ ਕਰ ਦਿਓ। ਪ੍ਰਾਈਸ ਰਹੇਗਾ 2350, ਪਲੱਸ ਸ਼ਿਪਿੰਗ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ, ਜਦੋਂ ਰੈਡੀ ਹੋ ਗਿਆ, ਸਟਿਚ ਵਗੈਰਾ ਹੋ ਗਿਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਪਹਿਲਾ ਸੂਟ ਇਹ ਸੀ ਜੀ ਅੱਜ ਆਪਣਾ। ਤੇ ਇਸ ਨਾਲ ਦੇ ਵੀ ਆਪਾਂ ਜਿਹੜੇ ਸੂਟ ਨੇਗੇ ਕਾਫੀ ਸੇਲ ਕੀਤੇ ਨੇਗੇ। ਲਓ ਜੀ, ਇਹ ਆਪਾਂ ਹੁਣ ਸਾਰੇ ਮੇਰੇ ਕੋਲ ਨਾ ਇੱਕ ਇੱਕ ਸੂਟ ਰਹਿੰਦਾ ਹੈਗਾ, ਆਪਾਂ ਸਾਰੇ ਹੁਣ ਡਿਸਕਾਊਂਟ ਤੇ ਕੱਢ ਚੁੱਕੇ ਆਂਗੇ। ਵਾਹਿਗੁਰੂ। ਤੇ ਦੇਖੋ ਜੀ, ਸੌਰੀ, ਤੇ ਇਹ ਦੇਖੋ ਇਸ ਤਰ੍ਹਾਂ ਇਹ ਬਣਿਆ ਹੋਇਆ ਹੈਗਾ। ਇਹ ਸ਼ਰਟ ਬਣੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ ਸ਼ਰਟ। ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈਗਾ। ਇਹਦੇ ਨਾਲ ਰਹੇਗੀ ਇਸ ਤਰ੍ਹਾਂ ਲਾਈਨਾਂ ਵਾਲੀ ਬਾਟਮ ਰਹੇਗੀ ਤੇ ਨਾਲ ਤੁਸੀਂ ਫੁੱਲ ਪਿਓਰ ਦਾ ਦੁਪੱਟਾ ਵੀ ਰੱਖ ਸਕਦੇ ਹੋਗੇ, ਸੈਮੀ ਦਾ ਵੀ ਰੱਖ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਹੈਗਾ ਤੁਸੀਂ ਉਸ ਤਰ੍ਹਾਂ ਦੁਪੱਟਾ ਜਿਹੜਾ ਲੈ ਸਕਦੇ ਹੋਗੇ। ਲਓ ਜੀ, ਇਹ ਹੈਗਾ ਸੀ ਜੀ ਦੂਜਾ ਸੂਟ। ਇਹਦਾ ਵੀ ਜਿਹੜਾ ਪ੍ਰਾਈਸ ਰਹੇਗਾ 2350 ਰਹੇਗਾ, ਪਲੱਸ ਸ਼ਿਪਿੰਗ ਰਹੇਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ।
ਤੇ ਅਗਲਾ ਸੂਟ ਹੈਗਾ ਜੀ ਦੁਪੱਟੇ ਨਾਲ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਫੁੱਲ ਪਿਓਰ ਮਸਲੀਨ ਦਾ ਸੂਟ ਹੈਗਾ। ਇਹ ਰਹੇਗੀ ਜੀ ਇਹਦੀ ਸ਼ਰਟ ਹੈਗੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ। ਬਾਕੀ ਜੇ ਤੁਸੀਂ ਇਹ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਪੈਚ ਲਗਾ ਕੇ ਵਰਕ ਹੋ ਜਾਊਗਾ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ, ਨਹੀਂ ਤਾਂ ਕੋਈ ਲੋੜ ਨਹੀਂ ਹੈਗੀ, ਤੁਸੀਂ ਡਿਜ਼ਾਈਨ ਜਿੱਦਾਂ ਵੀ ਡਿਜ਼ਾਈਨਰ ਸੂਟ ਬਣਾ ਲਓ। ਇਹ ਵਾਲੀ ਰਹੇਗੀ, ਇਹਦੇ ਨਾਲ ਬਾਟਮ ਰਹੇਗੀ। ਬਾਟਮ ਦੇਖੋ ਕਿੰਨੀ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਇਹਦੇ ਨਾਲ ਦੇ ਆਪਾਂ ਲੈ ਕੇ ਆਏ ਸੀਗੇ 3 ਤੋਂ 4 ਸੂਟ, ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈਗਾ। ਤੇ ਨਾਲ ਰਹੇਗਾ 2.5 ਮੀਟਰ ਦਾ 44 ਇੰਚ ਪਣਾ ਦੁਪੱਟਾ ਹੈਗਾ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਰਹੇਗਾ 3000 ਪਲੱਸ ਸ਼ਿਪਿੰਗ ਹੈਗੀ। ਫਾਸਟਲੀ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ ਲੈ ਸਕਦੇ ਹੋਗੇ। ਇਹ ਪਾਰਟੀ ਵੇਅਰ ਸੂਟ ਵੀ ਹੈ ਜਿਹੜਾ ਤੁਸੀਂ ਬਣਾ ਸਕਦੇ ਹੋਗੇ ਇਹਨੂੰ, ਕਿਉਂਕਿ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦੇ ਰਿਹਾ ਹੈਗਾ ਸੂਟ। ਅਗਲਾ ਸੂਟ ਰਹੇਗਾ ਜੀ ਬਟਰ ਕਾਟਨ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਸੂਟ ਹੈਗਾ ਬਟਰ ਕਾਟਨ ਦਾ, ਗ੍ਰੀਨ ਕਲਰ ਹੈਗਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2500। ਦੁਪੱਟਾ ਜੇ ਤੁਸੀਂ ਕਹੋਗੇ ਵੀ ਸਾਨੂੰ ਦੁਪੱਟਾ ਨਾਲ ਚਾਹੀਦਾ ਹੈਗਾ, ਤਾਂ ਤੁਸੀਂ WhatsApp ਤੇ ਆਪਣੀ ਡਿਟੇਲ ਭੇਜ ਦਿਆ ਕਰੋ ਵੀ ਤੁਸੀਂ ਸੂਟ ਕਿਵੇਂ ਦਾ ਲੈਣਾ, ਕਿਵੇਂ ਰੈਡੀ ਕਰਵਾਉਣਾ ਹੈਗਾ। ਦੁਪੱਟੇ ਤੇ ਫਿਨਿਸ਼ਿੰਗ ਕਹੋਗੇ ਵੀ ਸਾਨੂੰ ਫਿਨਿਸ਼ਿੰਗ ਕਰਕੇ ਚਾਹੀਦਾ, ਤਾਂ ਆਪਾਂ ਫਿਨਿਸ਼ਿੰਗ ਕਰਕੇ ਦੇ ਦਾਂਗੇ। ਜੇ ਤੁਸੀਂ ਬਿਨਾਂ ਫਿਨਿਸ਼ਿੰਗ ਤੋਂ ਲਓਗੇ ਤਾਂ ਬਿਨਾਂ ਫਿਨਿਸ਼ਿੰਗ ਤੋਂ ਵੀ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ 2500। ਬਹੁਤ ਜ਼ਿਆਦਾ ਸੋਹਣਾ ਸਾਰੀ ਕਲੈਕਸ਼ਨ ਹੈ ਜਿਹੜੀ ਟੀਸਟਾ ਦੀ ਕਲੈਕਸ਼ਨ ਹੈਗੀ। ਇਹ ਵਾਲਾ ਜਿਹੜਾ ਸੂਟ ਹੈਗਾ ਕਾਟਨ ਸਿਲਕ ਦੇ ਉੱਪਰ ਹੈਗਾ। ਦੇਖੋ ਇਸ ਤਰ੍ਹਾਂ ਇਹ ਬਣਿਆ ਹੋਇਆ ਹੈਗਾ ਸੂਟ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ ਸੂਟ ਦੀ, ਬਹੁਤ ਪਿਆਰਾ ਜਿਹਾ ਕਲਰ ਹੈ। ਇਹਦੇ ਨਾਲ ਜੇ ਤੁਸੀਂ ਡਾਰਕ ਕਲਰ ਦਾ ਦੁਪੱਟਾ ਰੱਖੋਗੇ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦਊਗਾ ਸੂਟ ਇਹ। ਮੈਂ ਤੁਹਾਨੂੰ ਨਾਲ ਨਾਲ ਆਈਡੀਆ ਦੇਈ ਜਾਂਦੀ ਹੁੰਦੀ ਹੈਗੀ ਵੀ ਇਹ ਕਿਵੇਂ ਤੁਸੀਂ ਤਿਆਰ ਕਰਵਾ ਸਕਦੇ ਹੋਗੇ, ਜਿੱਦਾਂ ਕਿ ਮੇਰੇ ਮਨ ਦੇ ਵਿੱਚ ਹੁੰਦਾ ਹੈ ਨਾ, ਜਿਵੇਂ ਵੀ ਮੈਂ ਜਿਹੜੀ ਤੁਹਾਨੂੰ ਸਲਾਹ ਦਿੰਦੀ ਹੈਗੀ ਪੂਰੀ ਦਿਲ ਤੋਂ ਸਲਾਹ ਦਿੰਦੀ ਹੈਗੀ ਵੀ ਹਾਂ ਤੁਸੀਂ ਇਹਨੂੰ ਇੱਦਾਂ ਰੈਡੀ ਕਰਵਾ ਲਓ। ਤੇ ਬਾਕੀ ਤੁਹਾਡੀ ਆਪਣੀ ਚੋਇਸ ਹੁੰਦੀ ਹੈ ਵੀ ਤੁਸੀਂ ਕਿਵੇਂ, ਹੈ ਨਾ, ਹਰ ਇੱਕ ਦਾ ਅਗਲਾ ਅਲੱਗ-ਅਲੱਗ ਟੇਸਟ ਹੁੰਦਾ ਹੈਗਾ ਵੀ ਅਸੀਂ ਕਿਵੇਂ ਦਾ ਪਾਉਣਾ ਹੈਗਾ ਸੂਟ, ਤਾਂ ਤੁਸੀਂ ਉਵੇਂ, ਜਿਵੇਂ ਕਿ ਮੇਰਾ ਅਲੱਗ ਟੇਸਟ ਹੁੰਦਾ ਹੈਗਾ, ਤੁਹਾਡਾ ਆਪਣਾ ਅਲੱਗ ਟੇਸਟ ਹੋਊਗਾ। ਕਈ ਭੈਣਾਂ ਮੇਰੇ ਟੇਸਟ ਨਾਲ ਦੀਆਂ ਵੀ ਨੇਗੀਆਂ, ਜਿਵੇਂ ਮੇਰੇ ਸੂਟ ਪਾਏ ਹੁੰਦੇ ਨੇ ਉਵੇਂ ਵੀ ਰੈਡੀ ਕਰਵਾ ਲੈਂਦੀਆਂ ਨੇਗੀਆਂ। ਬਾਕੀ ਹਰ ਇੱਕ ਭੈਣ ਦਾ ਅਲੱਗ-ਅਲੱਗ ਟੇਸਟ ਹੁੰਦਾ ਹੈਗਾ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਸੂਟ ਰੈਡੀ ਕਰਵਾਇਆ ਕਰੋ ਜੀ, ਕਿਉਂਕਿ ਪਾਉਣਾ ਤੁਸੀਂ ਹੁੰਦਾ ਹੈਗਾ ਤੇ ਤੁਹਾਨੂੰ ਪਸੰਦ ਚਾਹੀਦਾ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਤੇ ਇਹ ਵਾਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਇਹ ਵਾਲਾ ਸੂਟ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2500 ਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਅੱਜ ਵਾਲੀ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਵਾਲਾ ਸੂਟ ਹੈਗਾ ਜੀ ਚਨੌਨ ਸ਼ਿਫੋਨ ਦਾ ਸੂਟ ਹੈਗਾ ਇਹ ਵਾਲਾ। ਦੇਖੋ ਬਲੈਕ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ ਵੀ ਤੁਸੀਂ ਬਲੈਕ ਕਲਰ ਦੇ ਕਾਫੀ ਸੂਟ ਆਪਣੇ ਸੇਲ ਹੁੰਦੇ ਨੇ। ਤਕਰੀਬਨ ਜੇ ਮੈਂ 4 ਸੂਟ ਪਾ ਦਾਂ ਤਾਂ ਉਹਦੇ ਵਿੱਚੋਂ 3 ਸੂਟ ਤਕਰੀਬਨ ਸੇਲ ਹੁੰਦੇ ਹੀ ਹੁੰਦੇ ਨੇਗੇ ਬਲੈਕ ਦੇ। ਇਹਦੇ ਨਾਲ ਹੈਗੀ ਬਲੈਕ ਬਾਟਮ ਹੈਗੀ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2350 ਪ੍ਰਾਈਸ ਰਹੇਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਬਿਲਕੁਲ ਲਾਈਟ weight ਹੈਗਾ, ਚਨੌਨ ਸ਼ਿਫੋਨ ਦਾ ਸੂਟ ਹੈਗਾ।
ਤੇ ਅਗਲਾ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ, ਤੁਸੀਂ ਹੋਲਡ ਤੇ ਵੀ ਰਖਵਾ ਸਕਦੇ ਹੁੰਦੇ ਹੋਗੇ 2-4 ਦਿਨਾਂ ਲਈ ਸੂਟ, ਫਿਰ ਤੁਸੀਂ ਪੇਮੈਂਟ ਕਰ ਸਕਦੇ ਹੋ ਜਦੋਂ ਮਰਜ਼ੀ। ਤੁਸੀਂ ਇਹ ਸੂਟ ਦਾ ਕਲਰ ਦੇਖੋ, ਤੇ ਮੈਂ ਤੁਹਾਨੂੰ ਪਹਿਲਾਂ ਵੀ ਹਰ ਇੱਕ ਵੀਡੀਓ 'ਚ ਦੱਸਦੀ ਹਾਂ, ਪਤਾ ਨਹੀਂ ਮੈਨੂੰ ਇਹ ਕਲਰ ਜ਼ਿਆਦਾ ਸੋਹਣਾ ਲੱਗਦਾ ਵੀ ਮੈਨੂੰ ਜ਼ਿਆਦਾ ਤਾਂ ਵਧੀਆ ਲੱਗਦੇ ਹੁੰਦੇ ਨੇ ਇਹ ਕਲਰ ਦੇ ਸੂਟ। ਤੇ ਦੇਖੋ ਕਲਰ ਦੇਖੋ, ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਰਹੇਗੀ। ਬਾਟਮ ਤੇ ਜਿੱਦਾਂ ਇਹ ਰੋਜ਼ ਬਣੇ ਹੋਏ ਨੇ, ਵਿੱਚ ਫਲਾਰ ਬਣੇ ਹੋਏ ਨੇਗੇ, ਉਦਾਂ ਤੁਸੀਂ ਇਹ ਤੇ ਵਰਕ ਵੀ ਕਰਾ ਸਕਦੇ ਹੋਗੇ। ਬਾਕੀ ਤੁਸੀਂ ਇਦਾਂ ਹੀ ਡਿਜ਼ਾਈਨ ਕਰਕੇ ਬਣਵਾ ਸਕਦੇ ਹੋਗੇ ਬਾਟਮ ਨੂੰ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਲਓ, ਤਾਂ ਵੀ ਸੋਹਣਾ ਬਣ ਜੂਗਾ। ਨਹੀਂ ਕਰਵਾਉਣਾ ਚਾਹੁੰਦੇ, ਤੁਸੀਂ ਇਦਾਂ ਹੀ ਡਿਜ਼ਾਈਨਰ ਬਣਾ ਲਓਗੇ ਤਾਂ ਵੀ ਸੋਹਣਾ ਬਣ ਜੂਗਾ। ਤੇ ਨਾਲ ਤੁਸੀਂ ਇਹਦੇ ਦੁਪੱਟਾ ਰੱਖ ਸਕਦੇ ਹੋਗੇ ਚਨੌਨ ਦਾ, ਕਿਉਂਕਿ ਇਹ ਚਨੌਨ ਸ਼ਿਫੋਨ ਦੇ ਸੂਟ ਨੇਗੇ। ਇੱਕ ਆਹ ਸੂਟਾਂ ਲਈ ਮੈਨੂੰ ਕਾਫੀ ਭੈਣਾਂ ਦੇ ਮੈਸੇਜ ਆਏ ਸੀ, ਜਿਹੜੀਆਂ ਭੈਣਾਂ ਆਲ ਓਵਰ ਸੂਟ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ 2500 ਪ੍ਰਾਈਸ ਰਹੇਗਾ ਆਲ ਓਵਰ ਦਾ। ਦੇਖੋ ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਸੌਫਟ ਔਰਗੈਂਜ਼ਾ ਦਾ ਸੂਟ ਹੈਗਾ। ਜਿਹੜੀਆਂ ਭੈਣਾਂ ਮੇਰੇ ਤੋਂ ਮੰਗ ਰਹੀਆਂ ਸੀ, ਉਸ ਟਾਈਮ ਮੈਸੇਜ ਆਏ ਸੀ ਨਾ ਸੂਟ ਦੇ, ਤਾਂ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋਗੇ, ਆਪਣਾ ਸੂਟ ਹੈ ਜਿਹੜਾ ਰਖਵਾ ਸਕਦੇ ਹੋ। ਤੇ ਅਗਲਾ ਸੂਟ ਹੈ ਜੀ ਰੈਪਟਾ ਕਾਟਨ ਦਾ ਹੈਗਾ। ਸਲਵਾਰ ਤੇ ਤੁਸੀਂ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾ ਲਿਓ, ਤੇ ਆਹ ਜਿਹੜੀ ਹੈਗੀ ਸ਼ਰਟ ਹੈਗੀ, ਇਹ ਤੁਸੀਂ ਲਾਈਨਿੰਗ ਲਗਵਾ ਕੇ ਸਟਿਚ ਕਰਵਾ ਲਿਓ। ਇਸ ਤਰ੍ਹਾਂ ਇਹ ਕਲਰ ਰਹੇਗਾ। ਕਲਰ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਖਿੜਮਾ ਜਿਹਾ। ਜਿਹੜੀਆਂ ਭੈਣਾਂ ਡਾਰਕ ਕਲਰ ਪਾਉਂਦੀਆਂ ਨੇਗੀਆਂ ਤਾਂ ਜ਼ਰੂਰ ਇਹ ਸੂਟ ਤੁਸੀਂ ਲੈ ਸਕਦੇ ਹੋਗੇ। ਜੇ ਤੁਹਾਨੂੰ ਕੋਈ ਕਰੀਮ ਬਾਟਮ ਦਾ ਇਹਦੇ ਨਾਲ ਕੋਈ ਹੋਏਗਾ ਹਨਾ, ਤੁਸੀਂ ਇਹਦੇ ਨਾਲ ਦੀ ਆਪਾਂ ਤੁਹਾਨੂੰ ਡਾਈ ਵੀ ਕਰਵਾ ਕੇ ਦੇ ਦਾਂਗੇ। ਮੈਂ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2350 ਰਹੇਗਾ, ਪਲੱਸ ਸ਼ਿਪਿੰਗ ਰਹੇਗਾ। ਠੀਕ ਹੈ ਜੀ। ਅੱਜ ਜਿੰਨੇ ਵੀ ਸੂਟ ਸੀਗੇ ਮੈਂ ਤੁਹਾਨੂੰ ਸਾਰੇ ਲੈਸ ਦੇ ਵਿੱਚ ਡਿਸਕਾਊਂਟ ਦੇ ਵਿੱਚ ਉਹ ਕਰੇ ਨੇ। ਇਸ ਤੋਂ ਵੱਧ ਡਿਸਕਾਊਂਟ ਨਹੀਂ, ਜਿੰਨੇ ਦੇ ਸੂਟ ਆਏ ਹੋਏ ਸੀ ਆਪਾਂ ਤੁਹਾਨੂੰ ਡਿਸਕਾਊਂਟ 'ਚ ਕੱਢਤੇ, ਕਿਉਂਕਿ ਇਹ ਸੂਟਾਂ ਦੇ ਵਿੱਚ ਕੋਈ ਇੰਨਾ ਮਾਰਜਨ ਨਹੀਂ ਹੁੰਦਾ, 200-250 ਰੁਪਏ ਮਾਰਜਨ ਹੁੰਦਾ। ਤੁਹਾਨੂੰ ਮੈਂ ਸਹੀ ਗੱਲ ਆਪਣੇ ਦਿਲ ਦੀ ਦੱਸਾਂ ਹਨਾ, ਤੇ ਤੁਹਾਨੂੰ ਵੀ ਪਤਾ ਹੈਗਾ ਤੁਸੀਂ ਪ੍ਰਿੰਟ ਸੂਟ ਲੈਣਾ ਚਾਹੁੰਦੇ ਹੋ। ਬਾਕੀ ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ ਨੇ ਵੀ ਸਾਡੇ ਇੰਨੇ ਦਾ ਮਿਲਦਾ, ਇੰਨੇ ਦਾ ਮਿਲਦਾ, ਪਹਿਲੀ ਗੱਲ ਮੈਂ ਕਿਸੇ ਨੂੰ ਫੋਰਸ ਨਹੀਂ ਕਰਦੀ ਵੀ ਤੁਸੀਂ ਮੇਰੇ ਤੋਂ ਸੂਟ ਲਓ। ਤੁਹਾਨੂੰ ਜਿੱਥੋਂ ਸਸਤਾ ਮਿਲਦਾ ਤੁਸੀਂ ਲੈ ਸਕਦੇ ਹੋ। ਰਾਮ ਟੈਕਸ ਦਾ ਸੂਟ ਕਿਸੇ ਭੈਣ ਦਾ ਮੈਨੂੰ ਕਮੈਂਟ ਆਇਆ ਵੀ ਸਾਡੇ ਇਹ 600 ਦਾ ਮਿਲਦਾ ਹੈਗਾ। 600 ਦਾ ਤਾਂ ਉਹ ਸਾਨੂੰ ਵੀ ਨਹੀਂ ਮਿਲਿਆ ਹੋਇਆ ਹੈਗਾ। ਐਵੇਂ ਹੁਣ ਅਸੀਂ ਸਾਰਾ ਦਿਨ ਫਿਰਦੇ ਹਾਂ, ਆਪਣੀ ਮਿਹਨਤ ਦਾ ਹੱਕ ਵੀ ਬਣਦਾ ਹੁੰਦਾ ਨਾ ਵੀ ਅਸੀਂ ਆਪਦਾ ਮਾਰਜਨ ਵੀ ਰੱਖਣਾ ਹੈਗਾ। ਉਹਦੇ ਵਿੱਚੋਂ ਸਾਡਾ 100-150 ਰੁਪਇਆ ਮਾਰਜਨ ਹੁੰਦਾ ਹੈਗਾ। ਪਹਿਲੀ ਗੱਲ ਮੈਨੂੰ 600 ਦਾ ਨਹੀਂ ਮਿਲਿਆ, ਜਿੱਥੋਂ 600 ਦਾ ਮਿਲਿਆ ਹੈਗਾ ਮੈਨੂੰ ਦੱਸ ਦਿਓ, ਮੈਂ ਲੈ ਲਿਆ ਕਰੂੰ, ਕੋਈ ਗੱਲ ਨਹੀਂ। ਆਪਾਂ ਨੇ ਤਾਂ ਕੱਪੜੇ ਸੇਲ ਕਰਨੇ ਹੀ ਨੇਗੇ, ਜਿੱਥੋਂ ਠੀਕ ਲੱਗੂਗਾ ਅਸੀਂ ਲੈ ਲਿਆ ਕਰਾਂਗੇ। ਪਰ ਸਟੱਫ ਦੀ ਕੁਆਲਿਟੀ ਦਾ ਬਹੁਤ ਫਰਕ ਹੁੰਦਾ। ਮੈਂ ਬਹੁਤ ਟਰਾਈ ਮਾਰੀ ਹੈਗੀ ਬਹੁਤ ਥਾਵੇਂ, ਜਿਹੜੀ ਮਤਲਬ ਹੁਣ ਆਪਾਂ ਸੇਲ ਕਰ ਰਹੇ ਹਾਂਗੇ ਸਟੱਫ, ਇਹਦੇ ਵਰਗੀ ਕੁਆਲਿਟੀ ਮੈਨੂੰ ਨਹੀਂ ਮਿਲੀ ਹੈਗੀ। ਫਿਰ ਘਟੀਆ ਕੁਆਲਿਟੀ ਲਾਂਭੇ ਆਉਣ, ਉਹ ਕੰਮ ਆਪਾਂ ਨਹੀਂ ਕਰਨਾ ਹੈਗਾ।
ਚਲੋ ਜੀ, ਅੱਜ ਤੁਹਾਨੂੰ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ, ਸੋਹਣੇ ਲੱਗੇ ਹੋਣਗੇ ਜ਼ਰੂਰ, ਹਨਾ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਜੇ ਤੁਸੀਂ ਮੇਰੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ, ਜਿੱਦਾਂ ਕਿ ਮੈਂ ਪਾਇਆ ਹੋਇਆ ਗਾ, ਤੁਸੀਂ ਜ਼ਰੂਰ ਸੂਟ ਐਵੇਂ ਦਾ ਰੈਡੀ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਇਆ ਹੋਇਆ ਹੈਗਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਬਾਕੀ ਜਿਹੜਾ ਤੁਸੀਂ ਆਰਡਰ ਹੈਗਾ ਆਪਣਾ WhatsApp ਤੇ ਕਨਫਰਮ ਕਰ ਦਿਆ ਕਰੋ ਵੀ ਸਾਨੂੰ ਸੂਟ ਇਹ ਵਾਲੇ ਚਾਹੀਦੇ ਨੇਗੇ, ਤਾਂ ਤੁਸੀਂ WhatsApp ਤੇ ਆਪਣਾ ਸਕਰੀਨਸ਼ਾਟ ਭੇਜ ਦਿਆ ਕਰੋ, ਆਪਣੇ ਸੂਟ ਰਖਵਾ ਲਿਆ ਕਰੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।